ਹਾਲੇਲੂਇਆ। ਤੇ ਬਾਪ ਨੇ ਕੀ ਕੀਤਾ? ਉਹ ਬਾਪ ਹੀ ਬਾਪ ਨਹੀਂ ਹੈ। ਜੇਕਰ ਪੁੱਤਰ ਉਹਨੂੰ ਪਿਆਰ ਕਰ ਰਿਹਾ ਤੇ ਉਹ ਕਰੇ ਨਾ। ਉਹ ਬਾਪ ਨੇ ਜਦ ਮਹਿਲ ਤੇ ਚੜ੍ਹ ਕੇ ਵੇਖਿਆ, ਆਪਣੇ ਛੱਤ ਦੀ ਮਕਾਨ ਤੇ ਚੜ੍ਹ ਕੇ ਵੇਖਿਆ, ਮਕਾਨ ਦੀ ਛੱਤ ਤੇ ਚੜ੍ਹ ਕੇ ਵੇਖਿਆ, ਪੁੱਤਰ ਆ ਰਿਹਾ ਹੈ। ਕੌਣ ਆ ਰਿਹਾ ਹੈ?
ਪੁੱਤਰ।
ਕੀ ਕੀਤਾ ਉਹਨੇ? ਕਹਿੰਦਾ, ਨਿਕਲ ਜਾ ਇੱਥੋਂ, ਮੁੜ ਜਾ ਇੱਥੋਂ। ਕੀ ਕਹਿੰਦਾ? ਅੱਗੋਂ ਦੀ ਦੌੜ ਪਿਆ, ਮਹਿਲ ਦੀ ਛੱਤ ਤੋਂ ਉਤਰ ਕੇ ਅੱਗੋਂ ਦੀ ਦੌੜ ਪਿਆ। ਹੁਣ ਬੇਟੇ ਦਾ ਪਹਿਲਾਂ ਵਾਲਾ ਚਿਹਰਾ ਨਹੀਂ ਹੈਗਾ, ਬੇਟੇ ਦੇ ਪਹਿਲਾਂ ਵਾਲੇ ਕੱਪੜੇ ਨਹੀਂ ਹੈਗੇ, ਕਿਉਂਕਿ ਰਾਜੇ ਦਾ ਪੁੱਤਰ ਹੈ। ਰਾਜੇ ਦੇ ਪੁੱਤਰਾਂ ਦੇ ਕੱਪੜੇ ਕਿਹੋ ਜਿਹੇ ਹੁੰਦੇ ਆ? ਜੁੱਤੀ ਟੁੱਟੀ ਆ, ਕੱਪੜੇ ਮੈਲੇ ਪਏ ਆ, ਹੱਥਾਂ ਦੇ ਨਹੁੰ ਵਧੇ ਪਏ ਆ, ਸਿਰ ਦੇ ਵਾਲ ਵਧੇ ਪਏ ਆ। ਪਹਿਲਾਂ ਵਾਲਾ ਅਧਿਕਾਰ ਹੀ ਨਹੀਂ ਹੈ। ਹਾਲੇਲੂਇਆ। ਤੇ ਗਲੇ ਲਾ ਲਿਆ ਤੇ ਬੜਾ ਜਸ਼ਨ ਕੀਤਾ, ਬੜੀ ਖੁਸ਼ੀ ਮਨਾਈ, ਬੜਾ ਚਾਅ ਲਾਡ ਕੀਤਾ, ਬੜੀਆਂ ਸਬਜ਼ੀਆਂ ਬਣਾਈਆਂ, ਬੜੇ ਰਿਸ਼ਤੇਦਾਰ ਸਾਕ ਸੰਬੰਧੀ ਸੱਦੇ ਗਏ ਕਿ ਜਿਹੜਾ ਪੁੱਤਰ ਮੇਰਾ ਮਰ ਗਿਆ ਸੀ, ਉਹ ਜ਼ਿੰਦਾ ਹੋ ਗਿਆ ਹੈ। ਹਾਲੇਲੂਇਆ। ਬੜੀ ਦਲੇਰੀ ਨਾਲ ਗਿਆ ਤੇ ਬੜਾ ਆਨੰਦ ਛਾ ਗਿਆ, ਬੜੀ ਖੁਸ਼ੀ ਛਾ ਗਈ ਕਿ ਮਰਿਆ ਪੁੱਤਰ ਜਿੰਦਾ ਹੋ ਗਿਆ। ਘਰੋਂ ਲੜ ਕੇ ਗਿਆ ਸੀ ਪੁੱਤਰ, ਕੀ ਆ ਗਿਆ? ਵਾਪਸ ਆ ਗਿਆ। ਅੱਜ ਮੈਂ ਬੜੇ ਲੋਕ ਵੇਖੇ ਆ, ਕਾਗਜ਼ਾਂ ਦੇ ਵਿੱਚ ਦਖਲ ਬੇਦਖਲ ਕਰਦੇ ਆ, ਦਿਲ ਤੋਂ ਕਾਗਜ਼ਾਂ ਵਿੱਚ ਬੇਦਖਲ ਕਰਦੇ ਆ, ਦਿਲ ਤੋਂ ਕਰਕੇ ਵੇਖਣ ਨਾ, ਦਿਲ ਤੋਂ ਨਹੀਂ ਕੀਤਾ ਜਾਂਦਾ। ਉਸੇ ਬੇਦਖਲ ਨੂੰ ਦੁਬਾਰਾ ਘਰ 'ਚ ਕੀ ਕਰਦੇ ਆ? ਕਿਉਂ ਕਰਦੇ ਆ? ਕਿਉਂਕਿ ਪੁੱਤਰ ਆ, ਹਨਾ? ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਜਦੋਂ ਪੁੱਤਰ ਆਖੇ ਨਹੀਂ ਲੱਗ ਰਿਹਾ, ਕੰਮ ਨਹੀਂ ਸਹੀ ਕਰ ਰਿਹਾ, ਤੇ ਫਿਰ ਇੱਕ ਵਾਰ ਤਾਂ ਘਰੋਂ ਜਾਵੇਗਾ ਹੀ ਹੈ। ਆਪਦੀ ਮਰਜ਼ੀ ਨਾਲ ਬਾਪ ਨੂੰ ਬੋਲ ਰਿਹਾ, ਆਪਦੀ ਮਰਜ਼ੀ ਨਾਲ ਚਲਾ ਗਿਆ ਸਭ ਕੁਝ ਵੰਡਾ ਕੇ। ਜਿੰਨਾ ਧਨ ਦਾ, ਜਿੰਨਾ ਪੈਸਾ ਸੀਗਾ, ਉਹ ਐਸ਼ ਪ੍ਰਸਤੀਆਂ 'ਚ, ਗਲਤ ਮੁੰਡਿਆਂ ਦੇ ਨਾਲ, ਗਲਤ ਕੰਮਾਂ 'ਚ ਉਡਾ ਦਿੱਤਾ, ਨਸ਼ਿਆਂ ਵਿੱਚ, ਬਦਮਸਤੀਆਂ ਵਿੱਚ, ਗਲਤ ਕੰਮਾਂ ਸਾਰਾ ਪੈਸਾ ਉਡਾ ਦਿੱਤਾ। ਤੇ ਪੈਸਾ ਕੀ ਹੋ ਗਿਆ? ਕੀ ਹੋ ਗਿਆ ਭੈਣ? ਪੈਸਾ ਖਤਮ ਹੋ ਗਿਆ। ਬੋਲੋ ਹਾਲੇਲੂਇਆ। ਹੁਣ ਪਹਿਲਾਂ ਵਾਲੀ ਰੋਟੀ ਚਾਹੀਦੀ, ਪਹਿਲਾਂ ਵਾਲਾ ਕੱਪੜਾ ਚਾਹੀਦਾ, ਪਹਿਲਾਂ ਵਾਲਾ ਬੈਡਰੂਮ ਚਾਹੀਦਾ, ਪਹਿਲਾਂ ਵਾਲੀ ਬਦਮਸਤੀ ਚਾਹੀਦੀ ਆ, ਉਹ ਨਹੀਂ ਮਿਲ ਰਹੀ, ਕਿਉਂਕਿ ਜਿੰਨਾ ਪੈਸਾ ਸੀਗਾ ਉਹ ਸਾਰਾ ਐਸ਼ ਪ੍ਰਸਤੀ ਵਿੱਚ ਉਡਾ ਦਿੱਤਾ, ਤਬਾਹੀ ਉਠਾ ਦਿੱਤੀ। ਹੁਣ ਜਿਹੜੇ ਯਾਰ ਬੇਲੀ ਪਹਿਲਾਂ ਨਾਲ ਬਹਿੰਦੇ ਸੀ ਮੇਜ਼ਾਂ ਤੇ, ਜਿਹੜੇ ਪਹਿਲਾਂ ਖਾਂਦੇ ਸੀ ਨਾਲ ਬਹਿ ਬਹਿ ਕੇ, ਹੁਣ ਉਹ ਵੀ ਆਉਣਾ ਕੀ ਹੋ ਗਈ? ਬੰਦ ਹੋ ਗਈ। ਭੁੱਖ ਵੱਧਦੀ ਜਾ ਰਹੀ ਹੈ, ਪਹਿਲਾਂ ਵਾਲਾ ਆਰਾਮ ਨਹੀਂ ਹੈ। ਤੇ ਕੰਮ ਭਾਲਣ ਦੇ ਲਈ ਗਿਆ ਤੇ ਇੱਕ ਸ਼ਾਹੂਕਾਰ ਨੇ ਕੰਮ ਦਿੱਤਾ ਉਹਨੂੰ ਸੂਰ ਚਾਰਨ ਦਾ, ਤੇ ਜਿਹੜਾ ਖਾਣਾ ਕਹਿੰਦਾ ਸੂਰ ਖਾਊਗਾ, ਉਹ ਤੈਨੂੰ ਹੀ ਦਿੱਤਾ ਜਾਵੇਗਾ। ਤੇ ਬਾਪ ਦੇ ਘਰ ਦੀ ਕੀ ਆ ਗਈ? ਤੇ ਬਾਪ ਨੇ ਬੜੇ ਚਾਅ ਨਾਲ ਛਾਤੀ ਨਾਲ ਲਾਇਆ। ਤੇ ਉਹਦਾ ਵੱਡਾ ਭਰਾ ਬਾਹਰੋਂ ਕੰਮ ਕਰਕੇ ਆਇਆ, ਉਹਨੇ ਬਾਹਰ ਆਵਾਜ਼ ਸੁਣੀ, ਕਹਿੰਦਾ ਵੀ ਜਸ਼ਨ ਕਿੱਥੋਂ ਹੋ ਰਿਹਾ? ਉਹ ਆਂਦੇ, ਤੇਰੇ ਬਾਪ ਨੇ ਕੀਤੀ ਪਾਰਟੀ, ਸਾਰਿਆਂ ਨੂੰ ਬੁਲਾਇਆ ਹੈ। ਤੇਰਾ ਜਿਹੜਾ ਭਰਾ ਘਰੋਂ ਲੜ ਕੇ ਗਿਆ ਸੀਗਾ, ਉਹ ਕਿੱਥੇ ਆ ਗਿਆ? ਵਾਪਸ ਆ ਗਿਆ। ਉਹਨੂੰ ਬੜੀ ਜਲਸੀ ਹੋਈ, ਉਹਨੂੰ ਬੜਾ ਕੀ ਚੜਿਆ, ਕਹਿੰਦਾ ਯਾਰ ਮੈਂ ਤਾਂ ਮੇਰੇ ਲਈ ਤਾਂ ਕਦੇ ਨੇ ਇੱਕ ਵੱਛਾ ਨਹੀਂ ਦਿੱਤਾ, ਇੱਕ ਲੇਲਾ ਨਹੀਂ ਦਿੱਤਾ, ਮੈਂ ਆਪਦੇ ਯਾਰਾਂ ਬੇਲੀਆਂ ਨਾਲ ਬਹਿ ਕੇ ਕੀ ਕਰਨਾ, ਪਾਰਟੀ ਕਰਨਾ, ਤੇ ਇਹ ਸਾਰਾ ਕੁਝ ਲੜ ਭਿੜ ਕੇ ਘਰੋਂ ਝਗੜ ਕੇ ਵੰਡਾ ਕੇ ਲੈ ਕੇ ਚਲਾ ਗਿਆ ਸੀਗਾ। ਤਾਂ ਇਹਦੇ ਆਏ ਤੋਂ ਇਹਨੇ ਕਿੰਨਾ ਕੁਝ ਕੀਤਾ ਤੇ ਮੈਨੂੰ ਕਦੇ ਇਹਨੇ ਪੁੱਛਿਆ ਹੀ ਨਹੀਂ।